ਆਹੋ, ਨਹੀਂ ਠੀਕ ਠਾਕ ਵਧੀਆ। ਹਵਾ ਪੈਣ ਡਈ ਫੋਨ ਨੂੰ। ਛੱਤ ਤੇ ਵਾਹਵਾ ਧੁੱਪ ਸੀ ਤੇ ਮੈਂ ਕਿਹਾ ਚੱਲ ਉੱਪਰ ਜਾ ਕੇ ਗੱਲ ਕਰਦੀ। ਹਾਂ, ਹੋਰ ਤੁਸੀਂ ਸੁਣਾਓ ਦੀਦੀ? ਠੀਕ ਆ। ਗਿਆ ਰਾਜਦੀਪ ਸਕੂਲ? ਠੀਕ ਆ। ਹੋਰ ਕਿੱਦਾਂ ਫਿਰ? ਬੈਂਗਣ ਅਜੇ ਤੜਾਈ ਹੁੰਦੀ ਬੈਂਗਣਾਂ ਦੀ? ਠੀਕ ਆ। ਆਹੋ, ਹੁਣ ਸੁੰਡੀ ਸੰਡੀ ਘੱਟ ਪੈਂਦੀ ਆ ਨਾ। ਯਾਰ ਉਦੋਂ ਤੇ ਡਰ ਹੀ ਗਿਆ ਸੀ ਦਿਲ ਕਿ ਲੱਗਦਾ ਇਹਨਾਂ ਨੂੰ ਘਾਟਾ ਹੀ ਪੈ ਜਾਣਾ, ਇਹਨਾਂ ਕਿਉਂ ਲਵਾ ਲਿਆ, ਪਰ ਨਹੀਂ ਹੁਣ ਵਧੀਆ ਹੋ ਗਿਆ ਜਿੱਦਾਂ ਤੁਸੀਂ ਦੱਸਦੇ ਪਏ ਹੋ।
ਭਾਬੀ ਗੁਰਮੀਤ ਕਿੱਥੇ ਗਈ ਆ?
ਵੇ ਭਰਾਵਾ, ਅੰਦਰ ਤੇ ਵੜ ਜਾ, ਅੰਦਰ ਵੇਖ ਲਾ।
ਮੈਂ ਤੇ ਵੇਖਣ ਨੂੰ ਤਾਂ ਜਾਵਾਂ ਨਾ ਅੰਦਰ, ਤਾਂ ਜਾਵਾਂ ਵੀ ਤੁਸੀਂ ਤੇ ਕੰਮ ਕਰਨ ਦੇ ਹੋ ਇਕੱਲੇ ਤੇ ਉਹ ਰਮਾਨ ਨਾਲ ਅੰਦਰ ਬੈਠੀ। ਮੈਂ ਤਾਂ ਪੁੱਛਣਾ ਵੀ ਗੁਰਮੀਤ ਕਿੱਥੇ ਗਈ ਆ?
ਮੈਂ ਕਿਹੜੀ ਲੱਤ ਫੇਰਨ ਡਈ ਆ, ਕੱਟਣ ਤੇ ਗਾਜਰਾਂ ਨੀ ਰਹੀ ਆ ਨਾ। ਤੇ ਕੋਈ ਗੱਲ ਨੀ, ਭਾਂਡੇ ਮਾਂਜਣ ਵਾਲੇ, ਆਟਾ ਗੁੰਨਣ ਵਾਲਾ, ਬੜੇ ਕੰਮ ਵਾ ਹਜੇ ਕਰਨ ਵਾਲੇ। ਤੂੰ ਹਜੇ ਅੰਦਰ ਵੜਿਆ ਨੀ ਤੇ ਤੇਰੀ ਨਿਗਾਹ ਸਿੱਧੀ ਗੁਰਮੀਤ ਵੱਲ, ਵੀ ਤੂੰ ਤੇ ਬਸ ਆਹੋ ਕੰਮ ਭਾਲਦਾ ਰਹਿੰਦਾ ਵੀ ਉਹ ਇੱਥੇ ਤੇਰੇ ਏਰੇ ਘੇਰੇ ਫਿਰਦੀ ਰਿਹਾ ਕਰੇ।
ਭਾਬੀ ਮੈਂ ਤਾਂ ਤੈਨੂੰ ਕਹਿਣ ਦਿਆ ਵਾਂ ਵੀ ਕੰਮ ਧੰਦੇ ਵਿੱਚ ਹੱਥ ਵਟਾਇਆ ਕਰੇ ਨਾਲ, ਤੈਨੂੰ ਨਾਲ ਕਿਹਾ ਕਰ। ਇੱਕ ਤੇ ਭਾਬੀ ਤੂੰ ਵੀ ਸਿਰ ਤੇ ਬੜਾ ਚੜਾਇਆ ਉਹਨੂੰ, ਕੰਮ ਨਹੀਂ ਕਹਿੰਦੀ ਤੂੰ ਇਹਨੂੰ ਜ਼ਿਆਦਾ।
ਉਹ ਮੈਂ ਉਹ ਭਰਾਵਾ, ਮੈਂ ਕੋਈ ਸਿਰ ਤੇ ਨਹੀਂ ਚੜਾਇਆ, ਉਹਦੇ ਹੋਰ ਵੀ ਬੜੇ ਕੰਮ ਵਾ। ਇੱਥੇ ਫੋਨ ਹੱਥ 'ਚ ਫੜੀ ਫਿਰਨ ਡਈ ਸੀ, ਪਤਾ ਨੀ ਕਿ ਮੈਨੂੰ ਲੱਗਦਾ ਜੇ।
ਫੋਨ
ਆਹੋ, ਫੋਨ ਆਉਣ ਡਿਆ ਮੈਨੂੰ ਲੱਗਦਾ, ਉਹਦੀ ਭੈਣ ਭੂਣ ਦਾ ਹੀ ਆਉਂਦਾ ਹੋਣਾ ਵਾ।
ਤੇ ਭਾਜੀ ਬੈਂਗਣਾ ਵੱਲ ਗਏ? ਅੱਛਾ ਆ ਗਏ, ਵੇਖ ਲਾ ਯਾਦ ਕੀਤਾ ਉਸੇ ਵੇਲੇ ਆ ਗਈ ਹੈ। ਠੀਕ ਆ। ਠੀਕ। ਹਾਂਜੀ। ਨਹੀਂ ਮੈਂ ਤਾਂ ਨਹੀਂ ਲਾਇਆ ਸੀ ਕਿ ਉਹ ਤੁਸੀਂ ਭੱਜੇ ਫਿਰਦੇ ਹੋ ਇੱਧਰ ਹੀ ਆਪਣੇ ਕੰਮ 'ਚ ਹੀ, ਤੇ ਮੈਂ ਕਿਹਾ ਚੱਲ ਕੀ ਪਰੇਸ਼ਾਨ ਕਰਨਾ ਵਾ। ਕੋਈ ਗੱਲ ਨਹੀਂ, ਭਾਜੀ ਆਏ ਹੋਣੇ ਆ ਥੱਕੇ ਟੁੱਟੇ, ਕੋਈ ਨਹੀਂ ਕੰਮ ਕਰਵਾਉਂਦੇ, ਮੈਂ ਬਾਅਦ ਚ ਕਰ ਲੂੰ ਉਹਨਾਂ ਨਾਲ ਗੱਲ। ਹਾਂਜੀ, ਜੇ ਤੁਸੀਂ ਵੀ ਚਾਹ ਪਾਣੀ ਦੇਣਾ ਤਾਂ ਦੇ ਲਓ ਭਾਜੀ ਨੂੰ। ਚੱਲ ਕੋਈ ਨਹੀਂ, ਮੈਂ ਬਾਅਦ ਚ ਕਰੂੰਗੀ, ਨਹੀਂ ਤੁਸੀਂ ਟੈਨਸ਼ਨ ਨਾ ਲਓ। ਠੀਕ ਆ ਠੀਕ ਆ। ਚੱਲ ਕੋਈ ਨਹੀਂ ਕਰਵਾ ਦਿਓ, ਮੈਂ ਦੋ ਕੁ ਗੱਲਾਂ ਕਰ ਲੈਂਦੀ ਆ।
ਅੰਦਰ ਤੇ ਹੈ ਨਹੀਂ ਕਿੱਥੇ। ਗੁਰਮੀਤ ਇੱਥੇ ਵੀ ਨਹੀਂ ਗਈ, ਕਿੱਧਰ ਵਾ? ਪੂਰਾ ਘਰ ਵਿਹਲਾ ਪਿਆ ਵਾ, ਕੋਠੇ ਤੇ ਨਹੀਂ ਗਈ ਕਿਤੇ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ? ਆਪਣੇ ਵੀ ਠੀਕ ਨੇ। ਹਾਂਜੀ, ਨਹੀਂ ਹੁੰਦੇ ਤੇ ਘਰੇ ਹੀ ਨੇ। ਹਾਂਜੀ। ਹਾਂ, ਨਹੀਂ ਆ ਜਰਾ ਕਿ ਇੱਧਰ ਪਿੰਡ ਨੂੰ ਗਏ ਸੀ, ਮੈਂ ਧੁੱਪ ਸੇਕਣ ਡਈ ਸੀ। ਠੀਕ ਹੈ। ਨਹੀਂ, ਆਵਾਂਗੇ ਭਾਜੀ, ਆਉਣਾ ਕਿਉਂ ਨੀ ਗਾ। ਹਾਂਜੀ ਹਾਂਜੀ।
ਉਹਰੇ ਫੜਾ ਫੋਨ ਦੇ। ਕਿਹਦਾ ਨੰਬਰ ਸੀ?
ਦੀਦੀ ਦਾ, ਵੱਡੀ ਦਾ।
ਤੇ ਨੰਬਰ ਕਾਹਤੋਂ ਕੱਟਤਾ ਤੂੰ?
ਮੈਂ ਨਹੀਂ ਕੱਟਿਆ, ਗੁਰਪ੍ਰੀਤ ਦੀਦੀ ਦਾ ਨੰਬਰ ਹੀ ਉਹ ਉਹ ਮੇਰਾ ਹੱਥ ਵੱਜ ਗਿਆ, ਕੱਟਿਆ ਗਿਆ।
ਨੰਬਰ ਕਾਹਤੋਂ ਕੱਟਿਆ ਤੂੰ?
ਦੀਦੀ ਦਾ ਫੋਨ ਦੀਦੀ ਦਾ ਹੀ, ਦੀਦੀ ਨੂੰ ਲਾ ਕੇ ਫੋਨ ਪੁੱਛ ਲਓ ਨਾ। ਮੈਂ ਤੁਸੀਂ ਫੜਿਆ, ਮੇਰੇ ਕੋਲ ਹੱਥ ਵੱਜ ਕੇ ਕੱਟਿਆ ਗਿਆ।
ਤੂੰ ਮੈਨੂੰ ਇਹ ਗੱਲ ਦੱਸ ਵੀ ਹੱਥ ਵੱਜ ਕੇ ਨੰਬਰ ਕਿੱਦਾਂ ਕੱਟਿਆ? ਤੂੰ ਨੰਬਰ ਮੇਰੇ ਸਾਹਮਣੇ ਕੱਟਿਆ ਤੂੰ। ਤੂੰ ਨੰਬਰ ਕਾਹਤੋਂ ਕੱਟਿਆ? ਜੇ ਦੀਦੀ ਦਾ ਫੋਨ ਹੀ ਤੇ ਮੈਨੂੰ ਦੱਸ ਦਿਓ, ਮੈਂ ਗੱਲ ਕਰਨਾ ਗੁਰਪ੍ਰੀਤ ਨਾਲ। ਤੂੰ ਇੱਕਦਮ ਸ਼ੋਰ ਹੋਈ ਆ ਫੋਨ ਕਰਦੀ ਕਰਦੀ, ਉਹ ਕਿਸੇ ਬੰਦੇ ਦੀ ਗਾੜੀਓਂ ਆਵਾਜ਼ ਆਉਂਦੀ ਸੀ ਫੋਨ ਦੇ ਉੱਤੇ।
ਕਿਸੇ ਬੰਦੇ ਤੇ ਦੀਦੀ ਨਾਲ ਫੋਨ ਲਾਓ ਨਾ, ਗੱਲ ਕਰ ਲਓ ਦੀਦੀ ਨਾਲ।
ਕਿੱਦਾਂ ਫੋਨ ਲਾਵਾਂ ਮੈਂ ਗੱਲ ਕਰ ਲਾਂ ਦੁਬਾਰਾ?
ਦੀਦੀ ਨੂੰ ਪੁੱਛ ਲਓ ਨਾ ਮੈਂ
ਮੇਰੇ ਘਰ ਦਾ ਮੈਟਰ ਮੈਂ ਆਪ ਸੰਭੂਗਾ, ਉਹਨਾਂ ਨੂੰ ਮੈਂ ਦੱਸਣ ਲੱਗਾ। ਤੂੰ ਮੈਂ ਤੈਨੂੰ ਆਂਦਾ ਤੈਨੂੰ ਬਾਜ ਆ ਜਾ, ਬਾਜ ਆ ਜਾ।
ਦੀਦੀ ਦਾ।
ਤੂੰ ਤੂੰ ਫੋਨ ਪਹਿਲੀ ਗੱਲ ਤੂੰ ਇੱਥੇ ਕਿਉਂ ਕਰਨ ਨਹੀਂ ਆ? ਥੱਲੇ ਭਾਬੀ ਕੰਮ ਕਰਨੀ, ਤੈਨੂੰ ਪੀੜ ਪੈਂਦੀ ਕੰਮ ਕਰਦੀ ਨੂੰ?
ਮੈਂ ਉੱਤੇ ਆਈ ਸੀ, ਮੈਂ ਕਿਹਾ ਭਲਾ ਕੱਪੜੇ ਤੇ ਨਹੀਂ ਸੁੱਕਣੇ ਪਏ ਤੇ ਧੁੱਪ ਸੇਕਣ ਦੇ।
ਕਿੱਥੇ ਕੱਪੜੇ ਸੁੱਕਣੇ ਪਏ ਆ?
ਨਹੀਂ ਹੈਗੇ ਨਾ, ਮੈਂ ਵੇਖਣ ਆਈ ਹਾਂ, ਮੈਂ ਕਿਹਾ ਧੁੱਪ ਸੇਕ ਲਾਂ ਨਾਲੇ ਵੇਖਾਂ ਕੱਪੜੇ।
ਕਿੱਥੇ ਪਏ ਕੱਪੜੇ ਸੁੱਕਣੇ ਦੱਸ ਮੈਨੂੰ ਪਹਿਲਾਂ, ਦਿਖਾ ਕੱਪੜੇ ਕਿੱਥੇ ਪਏ ਆ ਸੁੱਕਣੇ। ਧੁੱਪ ਸੇਕਣ ਉੱਤੇ ਹੀ ਹੋਣਾ ਸੀ, ਥੱਲੇ ਨਹੀਂ ਬੈਠਣਾ ਤੇਰੇ ਕੋਲ ਧੁੱਪ ਸੇਕਣ ਨੂੰ।
ਤੁਸੀਂ ਕਿਉਂ ਉੱਤੇ ਬੋਲੀ ਜਾਂਦੇ? ਸਾਰੇ ਸੁਣਦੇ ਆ, ਏਦਾਂ ਕਿਉਂ ਬੋਲਦੇ ਆ?
ਸਾਰੇ ਸੁਣਦੇ, ਵੇਖਣ ਤੇ ਪਤਾ ਲੱਗੇ ਲੋਕਾਂ ਨੂੰ। ਚੱਲ ਥੱਲੇ ਚੱਲ, ਚੱਲ ਤੈਨੂੰ ਮੈਂ ਦੱਸਾਂ, ਤੈਨੂੰ ਚੱਲ ਕੇ ਤੈਨੂੰ ਪਤਾ। ਚੱਲ ਥੱਲੇ ਚੱਲ ਤੂੰ। ਤੂੰ ਜਿਹੜਾ ਨਾ ਤੇਰੇ ਮੈਂ ਅੱਜ ਹੱਡੀਆਂ ਤੱਤੀਆਂ ਕਰਦਾ, ਤੈਨੂੰ ਫੇਰ ਹੀ ਪਤਾ ਲੱਗੂਗਾ, ਏਦਾਂ ਨਹੀਂ ਪਤਾ ਲੱਗਣਾ। ਦੱਸ ਮੈਨੂੰ ਪਹਿਲਾਂ ਤੂੰ ਫੋਨ ਕਿਹਦੇ ਨਾਲ ਗੱਲ ਕਰਨ ਡਈ ਹੈ, ਦੱਸ ਮੈਨੂੰ ਪਹਿਲਾਂ।
ਹਾਏ ਹਾਏ ਵੇ ਮਰ ਜਾਣਾ, ਕਿਉਂ ਇਹਨੂੰ ਲੈ ਕੇ ਅੰਦਰ ਵੜ ਗਿਆ? ਕੀ ਹੋ ਗਿਆ? ਮੈਂ ਕਿਉਂ ਦਿਆ ਕੁੜੀ ਨੂੰ ਮਾਰ ਦੇਣਾ ਤੂੰ? ਇਹ ਕੀ ਆ?
ਪਹਿਲਾਂ ਹੁਣ ਤੂੰ ਮੈਨੂੰ ਉੱਤੇ ਆਨੀ ਸੀ ਵੀ ਤੂੰ ਬੋਲਣਾ, ਤੇ ਹੁਣ ਦੱਸ, ਗੱਲ ਦੱਸ ਮੈਨੂੰ। ਤੂੰ ਮੈਨੂੰ ਇਹ ਤਾਂ ਦੱਸ ਸਕਦੀ ਨਾ।
ਵੇ ਬੂਆ ਖੋਲ।
ਉਹ ਮਾਂ ਖਲੋ ਜਾ।
ਦੱਸ ਮਾਤਾ ਕੀ ਗੱਲ ਵਾ?
ਕੀ ਹੋਇਆ ਕੀ? ਕਿਉਂ ਲੜਦੇ ਜੇ? ਕਿਉਂ ਲੜ ਲੜ ਮਰ ਚੱਲੇ ਕੁੱਕੜਾਂ ਵਾਂਗੂ ਤੁਸੀਂ?
ਤੂੰ ਮੈਨੂੰ ਇੱਕ ਮੈਨੂੰ ਮੈਨੂੰ ਪੰਜ ਮਿੰਟ ਦੇ ਤਾਂ ਸਹੀ, ਤੂੰ ਇਹਦੇ ਪਾਸੇ ਦੇ ਅੰਦਰ ਪਾ ਲੈਂਦੇ ਮੈਨੂੰ ਪਹਿਲਾਂ।
ਮੰਮੀ, ਮੈਂ ਕੁਛ ਨਹੀਂ ਕੁਛ ਨਹੀਂ ਕੀਤਾ ਮੰਮੀ ਮੈਂ।
ਤੇ ਕਿਉਂ ਫਿਰ ਡਿਆ ਮਾਰਨ?
ਮੰਮੀ, ਮੈਂ ਫੋਨ ਤੇ ਕਰ ਦੀਦੀ ਨਾਲ ਕਰਨ ਡਈ।
ਮੰਮੀ ਮੇਰੀ ਸੁਣ ਲੈ ਗੱਲ, ਮੈਂ ਉੱਤੇ ਗਿਆ, ਇਹ ਫੋਨ ਕਰਨ ਦੀ ਸੀ ਕਿਸੇ ਨੂੰ, ਫੋਨ ਕਰਦੀ ਕਰਦੀ ਦੇ ਹੱਥ ਵਿੱਚ ਫੋਨ ਸੀ।
ਅੱਛਾ,
ਜਦੋਂ ਮੈਂ ਉੱਤੇ ਗਿਆ, ਇਹਨੇ ਫੋਨ ਮੇਰੇ ਸਾਹਮਣੇ ਕੱਟਿਆ ਫੋਨ।
ਕਿਹਦਾ ਫੋਨ ਹੈ ਮੰਮੀ?
ਤੂੰ ਨੰਬਰ ਕੱਟਿਆ ਤਾਂ ਦੱਸਦੀ ਕਿਉਂ ਨੰਬਰ ਕੱਟਿਆ ਤੂੰ?
ਉਹਦਾ ਫੋਨ ਹੀ, ਤੂੰ ਦੱਸ।
ਨੰਬਰ ਕੱਟਿਆ ਤੂੰ ਮੇਰੇ ਸਾਹਮਣੇ ਨੰਬਰ ਕੱਟਿਆ ਵਾ।
ਜੇ ਤੂੰ ਸੱਚੀ ਨੂੰ ਦੱਸ
ਮੰਮੀ, ਦੀਦੀ ਦਾ ਫੋਨ ਹੀ, ਇਹਨਾਂ ਨੇ ਹੱਥ ਮਾਰ
ਤੇ ਫਿਰ ਜੇ ਦੀਦੀ ਦਾ ਤੇ ਫਿਰ ਕਿਉਂ ਕੱਟਣਾ ਸੀ?
ਮੰਮੀ, ਇਹਨਾਂ ਨੇ ਹੱਥ ਮਾਰ ਕੇ ਨੰਬਰ ਕੱਟਿਆ। ਮੈਂ ਸੱਚੀ ਗੱਲ ਮੰਮੀ, ਮੈਂ ਨਹੀਂ ਨੰਬਰ ਕੱਟਿਆ, ਸੱਚੀ ਮੈਂ ਨਹੀਂ ਨੰਬਰ ਕੱਟਿਆ।
ਮੰਮੀ ਮੇਰੇ ਸਾਹਮਣੇ ਨੰਬਰ ਕੱਟਿਆ ਵਾ ਇਹਨੇ, ਨੰਬਰ ਕੱਟਿਆ ਵਾ, ਇਹਦੇ ਪਾਸੇ ਪਾਉਣੇ ਪੈਣੇ ਅੰਦਰ, ਫਿਰ ਇਹਨੇ ਸੱਸਣਾ ਵਾ। ਫੋਨ ਕਿਹਦਾ ਸੀ?
ਮੰਮੀ, ਮੈਂ ਨਹੀਂ ਫੋਨ ਨੰਬਰ ਮੈਂ ਨਹੀਂ ਮੰਮੀ ਕੱਟਿਆ, ਦੀਦੀ ਦਾ ਫੋਨ।
ਤੇ ਜੇ ਉਹਨੇ ਵੇਖਿਆ ਤਾਂ ਡਿਆ ਬੋਲਣ।
ਮੰਮੀ, ਮੈਂ ਇਹਨਾਂ ਨੂੰ ਆਖਿਆ ਦੀਦੀ ਨੂੰ ਫੋਨ ਲਾ ਕੇ ਪੁੱਛ ਲਓ ਤੁਸੀਂ, ਦੀਦੀ ਨੂੰ ਫੋਨ ਲਾ ਕੇ ਪੁੱਛ ਲਓ ਵੀ ਤੇਰੇ ਫੋਨ ਹੀ, ਉਹਨੂੰ ਫੋਨ ਲਾ ਕੇ ਪੁੱਛ ਲਓ। ਮੈਂ ਮੰਮੀ ਪੁੱਛ
ਚੱਲ ਮਨੀ, ਤੂੰ ਕਾਲਾ ਨਾ ਪੈ, ਕੋਈ ਗੱਲ ਨਹੀਂ, ਹੌਸਲੇ ਨਾਲ ਕੁੜੀਏ ਆਖੇ ਲੱਗ ਜਾ। ਫਿਰ ਜੇ ਉਹ ਸਦਾਈ ਹੈ ਜਿਹੜਾ ਫੋਨ ਨਾਲ ਹੁਣ ਉਹਨੇ ਡਿਆ ਕਹਿਣ, ਤੂੰ ਪਾ ਦਿੰਦੀ ਪਿਆਲ, ਫਿਰ ਕਰ ਲਾ ਗੱਲ। ਤੂੰ ਤਾਂ ਲੜਾਈ ਆਪ ਪਾ ਲਈ, ਛਿੱਤਰਾਂ ਦਾ ਘਾਹ ਤੂੰ ਆਪ ਪੁੱਛਣ ਦੀ।
ਜਦੋਂ ਚੱਲਦੇ ਦੇ ਵਿੱਚ ਮੈਨੂੰ ਫੜਾਉਣ ਦੀ ਫੋਨ ਕੋਈ ਗੱਲ ਨਹੀਂ, ਇਹਨੇ ਫੋਨ ਨਹੀਂ ਫੜਾਇਆ।
ਮੰਮੀ ਮੰਮੀ ਜਦੋਂ ਮੈਂ ਫੋਨ ਕਰਦੀ ਆ ਵਿੱਚ ਆਣ ਕੇ ਰੌਲਾ ਪਾਉਣ ਲੱਗ ਪੈਂਦੇ, ਫਿਰ ਸਾਰੇ ਪੁੱਛਦੇ ਆ।
ਕਿਉਂ ਪਾਉਂਦਾ ਵਾ? ਰਘਬੀਰ ਬ- ਬਲਜੀਤ ਫੋਨ ਕਰਦੀ, ਰਘਬੀਰ ਨੇ ਤਾਂ ਕਦੀ ਕੁਛ ਨਹੀਂ ਕਿਹਾ, ਉਸ ਨੇ ਲਾਗੇ ਬਹਿ ਕੇ ਕਰਦੀ। ਤੂੰ ਕੋ ਕੋਠਿਆਂ ਤੇ ਟੰਬੜਿਆਂ ਤੇ ਚੜ੍ਹ ਚੜ੍ਹ ਕਰਦੀ ਆ ਵੀ ਤੂੰ ਕੋ ਟੰਬੜਿਆਂ ਤੇ ਚੜ੍ਹ ਚੜ੍ਹ ਕਰਦੀ ਫੋਨ? ਜੇ ਭੈਣ ਭਰਾ ਦਾ ਫੋਨ ਸਾਰਿਆਂ ਦੇ ਵਿੱਚ ਕਰ, ਜਾਣ ਕੇ ਛਿੱਤਰਾਂ ਦਾ ਭਾਅ ਪੁੱਛਦੀ ਆ। ਹੁਣ ਖਾ ਕੇ ਠੰਡੀ ਹੋ ਕੇ ਬੈਠੀ ਰਹਿ।
ਹਾਏ ਰੱਬਾ, ਮੈਂ ਕੀ ਕਰਾਂ, ਮੈਨੂੰ ਕਿਸੇ ਪਾਸੇ ਵੀ ਨਹੀਂ ਛੱਡਦੇ। ਹਾਏ ਰੱਬਾ, ਮਾਰ ਮਾਰ ਕੇ ਮੇਰੀ ਧੌਣ ਨੀਲੀ ਕਰਤੀ। ਮੈਂ ਕਾਹਦੇ ਲਈ ਫੋਨ ਲੈ ਕੇ ਚਲ ਗਈ ਉੱਤੇ।
ਵੇ ਮਨੀ ਪੁੱਤ, ਥੋੜਾ ਹੌਸਲਾ ਕਰੀਦਾ ਕਿ ਇੰਨੇ ਕਾਲੇ ਪੈ ਜਾਈਦਾ ਵਾ? ਉਹ ਬਗਾਨੀ ਧੀ ਮਾਰ ਕੇ ਤੇ ਤੂੰ ਕਿੱਧਰ ਜਾਣਾ ਸੀ ਮੁੜ ਕੇ? ਨਾਲ ਤੂੰ ਮੈਨੂੰ ਵੀ ਬੁੱਢੇ ਬਾਰੇ ਬਣਾ ਦੇਣਾ ਸੀ।
ਮੰਮੀ ਥੋੜਾ ਜਿਹਾ ਤੂੰ ਪੰਜ ਮਿੰਟ ਸਬਰ ਕਰ ਦਿੰਦੀ, ਉਹ ਹੁਣੇ ਇਹਨੇ ਸਾਰਾ ਕੁਝ ਵਗ ਜਾਣਾ ਸੀ। ਇਹਦੇ ਮੈਂ ਪਾਸੇ ਅੰਦਰ ਪਾ ਦੇਣੀ ਪਾਸੇ।
ਕੀ ਬਕ ਜਾਣਾ ਸੀ?
ਹਾਂ
ਐ ਤੈਨੂੰ ਲੱਗਦਾ ਵੀ ਏਦਾਂ ਦੀ ਆ?
ਮੰਮੀ ਲੱਗਦੀ ਭਾਵੇਂ ਨਹੀਂ ਲੱਗਦੀ, ਪਰ ਇਹ ਫੋਨ ਕਰਨ ਕਾ ਤੂੰ ਉੱਤੇ ਜਾ ਕੇ ਕੋਈ ਫੋਨ ਕਰਨ ਦਾ ਸੀ, ਮੈਨੂੰ ਇਹ ਗੱਲ ਦਾ ਗੁੱਸਾ ਵਾ। ਇੱਥੇ ਥੱਲੇ ਬਹਿ ਕੇ ਫੋਨ ਕਰਦੀ, ਇੱਥੇ ਤੁਹਾਡੇ ਸਾਰੇ ਬਹਿ ਕਰਦੀ, ਰਿਸ਼ਤੇਦਾਰਾਂ ਨੇ ਫੋਨ ਕਰਨਾ ਸੀ, ਫਿਰ ਕਿਉਂ ਚੱਲਿਆ ਸੀ ਫੋਨ ਕਰਨ?
ਹੋ ਸਕਦਾ ਧੁੱਪੇ ਚਲ ਗਈ ਹੋਵੇ।
ਧੁੱਪੇ ਚਲੇ ਗਈ ਹੋਵੇ, ਭਾਬੀ ਵਿਚਾਰੀ ਇਕੱਲੀ ਕੰਮ ਕਰਨ ਡਈ ਆ, ਇਹਨੂੰ ਧੁੱਪਿਆਂ ਦੀਆਂ ਪਈਆਂ ਉੱਤੇ, ਕੰਮ ਨਹੀਂ ਦਿਖਦਾ ਇਹਨੂੰ ਕੋਈ ਵੀ।
ਕਾਕਾ, ਇੰਨੇ ਕਾਲੇ ਨਹੀਂ ਪਈਦਾ ਜਿੱਦਾਂ ਤੂੰ ਪੈਣਾ ਵਾ। ਤੂੰ ਤਾਂ ਗੁੱਸੇ ਦੇ ਵਿੱਚ ਉਹਨੂੰ ਕਿਸੇ ਦਿਨ ਮਾਰ ਦੇਣਾ ਮੈਨੂੰ ਲੱਗਦਾ।
ਤੇ ਮਰਜ਼ੀ ਮੇਰੇ ਵੱਲੋਂ, ਜੋ ਮਰਜ਼ੀ ਹੁੰਦਾ ਰਿਹਾ, ਫਿਰ ਕੀ ਹੋ ਗਿਆ?
ਤੇ ਫੇਰ ਉਹਦੇ ਮਾਂ ਪਿਓ ਨੂੰ ਕਿੱਥੋਂ ਦੇਵੇਂਗਾ?
ਆ
ਉਹਨਾਂ ਤੈਨੂੰ ਤਾਂ ਨਹੀਂ ਕਿਸੇ ਨੇ ਕਹਿਣਾ, ਮੈਨੂੰ ਆਣ ਕੇ ਕਹਿਣਾ ਵੀ ਤੂੰ ਕਿੱਥੇ ਗਈ ਹੈ, ਤੂੰ ਅੰਨੀ ਹੈ।
ਕੁਛ ਨਹੀਂ ਹੁੰਦਾ, ਮੈਂ ਨਿਬੜ ਦੂੰ ਆਪੇ, ਮਾਂ ਮੈਂ ਆਪੇ ਨਿਬੜ ਲੂੰਗਾ, ਮਾਂ ਨਾਲ ਨਿਬੜ ਦੂੰਗਾ, ਫਿਰ ਕਿਉਂ ਚੱਲਿਆ ਉੱਥੇ?
ਕਿਉਂ ਕੁਛ ਨਹੀਂ, ਕਿਉਂ ਨਹੀਂ ਹੁੰਦਾ?
ਕਿਹੜੀ ਗੱਲ ਵਾਲੇ ਬਾਅਦ ਗੱਲਬਾਤ ਚੱਲੀ ਕਿਤੇ।
ਐਵੇਂ ਹੀ ਨਿੱਕੀ ਜਿਹੀ ਗੱਲ ਦਾ ਕਿੱਡਾ ਤੂੰ ਬਣਾ ਲਿਆ ਵਾ ਪਹਾੜ ਜਿੱਡਾ ਕੰਮ। ਗੱਲ ਕਰ ਲਈ, ਕੋਈ ਲੈਣੀ ਦੇਣੀ।
ਆ ਲੈਣ ਨਹੀਂ ਦੇਣ ਨਹੀਂ, ਗੱਲ ਤੈਨੂੰ ਛੋਟੀ ਲੱਗਦੀ ਮਾਤਾ, ਗੱਲ ਤੈਨੂੰ ਛੋਟੀ ਲੱਗਦੀ ਹੈ।
ਹੱਦ ਹੋ ਗਈ ਤੇਰੇ ਵਾਲੀ।
ਜਦੋਂ ਮੈਂ ਬਾਹਰ ਗੱਲਾਂ ਸੁਣਦਾ ਮੈਨੂੰ ਪਤਾ ਲੱਗਦੀਆਂ ਨਾ ਫਿਰ ਵੀ ਕਿੱਦਾਂ ਗੱਲਾਂ ਹੁੰਦੀਆਂ ਵਾ।
ਕਾਹਦੀਆਂ ਗੱਲਾਂ ਹੁੰਦੀਆਂ ਵਾ? ਮੈਨੂੰ ਨਹੀਂ ਪਤਾ ਲੱਗਦਾ ਕਾਹਦੀਆਂ ਗੱਲਾਂ ਹੁੰਦੀਆਂ, ਮੈਨੂੰ ਵੀ ਦੱਸ ਕਾਹਦੀਆਂ ਗੱਲਾਂ ਹੁੰਦੀਆਂ ਵਾ।
ਗੱਲਾਂ ਹੁੰਦੀਆਂ ਤੈਨੂੰ ਹੱਦ ਹੋ ਗਈ ਕਿਤੇ ਵਾਲੀ ਗੱਲ, ਇੰਨੀ ਨਿੱਕੀ ਨਿੱਕੀ ਗੱਲ ਤੋਂ ਗੱਲ ਵੱਧੀ ਜਾਂਦੀ ਹੈ ਮੁੜ ਕੇ। ਫਿਰ ਤੂੰ ਇੱਥੇ ਸਾਹਮਣੇ ਬਹਿ ਕੇ ਫੋਨ ਕਰ, ਇੱਥੇ ਬਹਿ ਕੇ ਫੋਨ ਕਰ, ਮੇਰੇ ਨਾਲ ਲਾਗੇ ਬਹਿ ਕੇ ਫੋਨ ਕਰ, ਫਿਰ ਕਿਉਂ ਚੱਲਿਆ? ਮੈਨੂੰ ਵੀ ਗੱਲ ਕਰਾ।
ਤੇ ਮੈਂ ਹੁਣ ਮੈਂ ਝਿੜਕਿਆ ਹੀ ਆ ਨਾ
ਤੂੰ ਉੱਤੇ ਗੱਲ ਕਰਨ ਡਈ ਤੇ ਮੇਰੀ ਵੀ ਗੱਲ ਕਰਾ ਉਤਲੇ ਬੰਨੇ, ਮੈਂ ਵੀ ਗੱਲ ਕਰਦਾ, ਉਹਦੇ ਨਾਲ ਪਤਾ ਲੱਗਦਾ ਵੀ ਕੌਣ ਗੱਲ ਕਰਨ ਦਿਆ ਗਾੜੀਆਂ।
ਮੈਂ ਉਹਨੂੰ ਝਿੜਕਿਆ ਹੀ ਆ ਨਾ। ਹੈਂ, ਤੂੰ ਐਵੇਂ ਬੋਲੀ ਜਾਣਾ, ਮੱਚੀ ਜਾਣਾ।
ਮੈਨੂੰ ਮੇਰੀ ਸੁਣ ਗੱਲ ਮਾਤਾ, ਐਵੇਂ ਮੈਨੂੰ ਉਹਨਾਂ ਦੇ ਨਾ ਮਗਰਲਿਆਂ ਦੇ ਪੇਕਿਆਂ ਪੁੱਕਿਆਂ ਧਮਕੀ ਨਾ ਦੇ ਉਹਦੇ ਦੀ ਮੈਨੂੰ। ਮੈਂ ਨਹੀਂ ਡਰਦਾ ਕਿਸੇ ਤੋਂ ਵੀ। ਉਹਦਾ ਭਰਾ ਜੇ, ਮਾਂ ਜੇ, ਜਿਹੜਾ ਮਰਜ਼ੀ ਆ ਜੇ ਉਹਨਾਂ ਤੇ, ਮੈਂ ਨਹੀਂ ਕਿਸੇ ਤੋਂ ਵੀ ਡਰਦਾ। ਮੇਰਾ ਇੱਥੇ ਲਾਗੇ ਬਹਿਣਗੇ ਨਾ, ਮੈਂ ਉਹਨਾਂ ਨੂੰ ਗਲਤੀਆਂ ਦੱਸੂਗਾ, ਇਹ ਇਸੇ ਇਸੇ ਦੀ ਕਮੀਆਂ ਕੱਢ ਕੇ ਜਾਣਗੇ। ਮੇਰੇ 'ਚ ਕੋਈ ਕਮੀ ਨਹੀਂ ਹੈਗੀ। ਐਵੇਂ ਗੱਲਾਂ ਨਾ ਕਰ ਮੇਰੇ ਨਾਲ।
ਪੁੱਤ ਇੰਨੀ ਨਹੀਂ ਗੱਲ ਵਧਾਈ ਦੀ, ਹੈ ਤੇ ਫੋਨ ਦੀ ਗੱਲ ਵਾ ਨਾ, ਐਵੇਂ ਤੂੰ ਇੰਨਾ ਤਾਂ ਚੜੀ ਜਾਨਾ ਸਗੋਂ।
ਆਹ ਮੈਨੂੰ ਕਹੀ ਜਾਨੀ, ਉਹਨੂੰ ਕਹਿੰਦੀ ਉਹ।
ਉਹਨੂੰ ਮੈਂ ਕਿਹਾ ਵਾ ਨਾ, ਤੇਰੇ ਸਾਹਮਣੇ ਕਿਹਾ ਵਾ।
ਆਹੋ
ਉਹ ਜਦੋਂ ਕਹੀ ਜਾਂਦੀ ਮੇਰੇ ਤੇ ਕੋਈ ਕਸੂਰ ਹੀ ਨੀਗਾ, ਤੂੰ ਇੱਕ ਵਾਰੀ ਵੇਖ, ਤੂੰ ਦੋ ਵਾਰੀ ਵੇਖ, ਤੂੰ ਤਾਂ ਹੁਣੇ ਹੀ ਆਪਣੇ ਮਨ 'ਚ ਦਿਮਾਗ 'ਚ ਉਹ ਗੱਲ ਸ਼ੱਕ ਭਾਲ ਲਿਆ ਵਾ ਜਿਹੜਾ ਤੇਰਾ ਨਿਕਲਦਾ ਹੀ ਨੀਗਾ।
ਆਹ ਮੈਂ ਥੋੜੀ ਵੀ ਵੇਖਿਆ ਕਿਤੇ?
ਇਹਨਾਂ ਨੂੰ ਤੂੰ ਘਰ ਆਪਣਾ ਪੱਟ ਲੈਣਾ ਵਾ।
ਆਹ ਥੋੜੀ ਜਿਹੀ ਵੇਖਿਆ, ਕੁਛ ਨਹੀਂ ਹੁੰਦਾ, ਵੇਖੀ ਜਾਊਗੀ ਜੋ ਕਹੂਗੀ ਗੱਲ, ਮੈंने ਵੇਖ ਲਾਂਗੇ।
ਕਾਕਾ ਗਾਲੇ ਬੰਨੇ ਕੀ ਵੇਖਣਾ ਵਾ ਹੈ? ਤੂੰ ਤਾਂ ਗਾਲਾ ਬੰਨਾ ਵੇਖਿਆ ਹੀ ਨੀਗਾ। ਜਦੋਂ ਸਿਰਾਂ ਤੇ ਪੈ ਗਿਆ ਨਾ ਪਤਾ ਫੇਰ ਲੱਗਦਾ ਵਾ। ਤੂੰ ਹੁਣ ਵਧ- ਵਧੀ ਜਾਨਾ ਵਧੀ ਜਾਨਾ ਵਾ, ਲੜਾਈ ਪੈ ਜਾਂਦੀ ਇਕੱਠੀ ਬੜੀ ਮੁਸ਼ਕਲ ਹੁੰਦੀ ਆ। ਤੂੰ ਸਮਝਦਾ ਨੀ ਇਹਦੇ ਗੱਲ ਨੂੰ। ਮੁੜ ਕੇ ਤੇਰੇ ਵਰਗਾ ਦੌੜ ਜਾਂਦਾ ਹੁੰਦਾ ਬਾਹਰ ਨੂੰ ਤੇ ਜਿਹੜੇ ਸਿਆਣੇ ਉਹ ਫਸ ਜਾਂਦੇ ਹੁੰਦੇ।
ਮਾਤਾ ਹੁਣ ਤੂੰ ਵੀ ਨਾ ਸਿਰ ਖਾ ਮੇਰਾ, ਮੇਰਾ ਸਿਰ ਬੜਾ ਕੇ ਖਪਿਆ ਪਿਆ ਈ ਓ, ਜਾਂ ਤੂੰ ਵੀ ਚੱਲ ਜਾ ਬਸ ਰਹਿ।
ਤੇ ਜੇ ਤੈਨੂੰ ਆ ਗਏ ਉਹ ਕੁੱਟਣ ਤਾਂ ਮੈਂ ਕਹਣਾ ਲਵਾਓ ਤੌਣੀ ਇਹਨੂੰ ਚੰਗੀ ਤਰ੍ਹਾਂ ਦੱਬ ਕੇ ਤੌਣੀ ਕਾਕੇ ਨੂੰ ਹੌਲਾ ਕਰੋ ਇਹਦੇ, ਕੱਢੇ ਇਹਦੇ ਦਿਮਾਗ ਚੋਂ ਕੀੜਾ।
ਆਹ ਜਾ ਰਹਿਣ ਦੇ ਤੂੰ, ਐਵੇਂ ਸਿਰ ਖਾਈ ਜਾਂਦੀ ਮਾਤਾ ਵੀ ਆਣ ਕੇ ਮੇਰਾ ਨਾਲ ਹੀ।
ਬਲਜੀਤ ਤੂੰ ਇੱਥੇ ਬੈਠੀ ਗਾਜਰਾਂ ਚੀਰਨ ਡਈ, ਪੁੱਤ ਵੇਖ ਕਿੰਨੀ ਲੜਾਈ ਅੰਦਰ ਪਈ ਹੈਂ।
ਸੁਣ ਗਿਆ ਮੰਮੀ ਮੈਨੂੰ ਸਾਰਾ ਕੁਝ।
ਇਹਨਾਂ ਤੂੰ ਇੱਕ ਦੂਜੇ ਨੂੰ ਮਾਰ ਦੇਣਾ ਜਾਪਦਾ।
ਕੀ ਕਰਾਂ ਹੁਣ ਫਿਰ ਮੈਂ? ਆਹੋ ਸੁਣ ਗਿਆ ਮੈਨੂੰ। ਮੈਂ ਹੁਣ ਜਾ ਕੇ ਵਿੱਚ ਕੀ ਕਰਦੀ? ਮੈਨੂੰ ਤਾਂ ਪਤਾ ਸੀ ਤੁਸੀਂ ਤੇ ਅੱਗੇ ਅੰਦਰ ਆ, ਰੌਲਾ ਬਥੇਰਾ ਪੈਣ ਡਿਆ ਸੀ ਤੇ ਮਣੀ ਨੇ ਮੇਰੇ ਚ ਕਸੂਰ ਕੱਢਣ ਡੈ ਪੈਣਾ ਸੀ। ਹੋਇਆ ਕੀ ਆ
ਮੈਂ ਤਾਂ ਕਲਪ ਕਲਪ ਕੇ ਪਤਾ ਨੀ ਫੋਨ ਅੰਦਰ ਉਹ ਆਂਦੀ ਵੀ ਮੈਂ ਕੋਠੇ ਤੇ ਫੋਨ ਆਪਣੀ ਭੈਣ ਨੂੰ ਕਰਨ ਡਈ ਹਾਂ, ਉਹ ਕਹਿੰਦਾ ਕਿ ਬੰਦੇ ਦੀ ਆਵਾਜ਼ ਹੀ, ਮੈਨੂੰ ਤਾਂ ਕੋਈ ਸਮ- ਸਮਝ ਨਹੀਂ ਆਈ। ਛੱਛੋ ਪੰਜੇ ਚ ਪੈ ਗਈ ਮੈਂ ਤਾਂ ਆਪ ਗੱਲ ਸੁਣ ਕੇ।
ਮੰਮੀ? ਯਕੀਨ ਵੀ ਹੁੰਦਾ ਕਿ ਕਿ ਕੋਈ ਨਹੀਂ ਹੁੰਦਾ। ਘਰ ਵਾਲੇ ਘਰ ਵਾਲੇ ਦਾ ਇੱਕ ਯਕੀਨ ਹੁੰਦਾ ਵਾ ਬੰਦੇ ਦਾ ਦੋਵਾਂ ਦਾ। ਹਜੇ ਦੂਜਾ ਕੋਈ ਸ਼ੱਕ ਕਰੇ ਨਾ ਫੇਰ ਵੀ ਮੰਨ ਕੇ ਚੱਲੋ, ਇਹ ਇਹਦੇ ਤੇ ਸ਼ੱਕ ਕਰੀ ਜਾਂਦਾ, ਇਹਦਾ ਹੀ ਨਹੀਂ ਸਮਝ ਲੱਗਦਾ। ਘੜੀ ਤੋਲੀ ਅਹ, ਮਾਸਾ ਹੋ ਜਾਂਦਾ, ਘੜੀ ਚ ਉਹਦੀ ਤੋਲਾ ਹੋ ਜਾਂਦਾ ਵਾ।
ਤੇ ਹੁਣ ਉਹਦੀ ਇੰਨੀ ਗੁੱਤਨੀ ਪਵਾਈ ਆ ਤੇ ਜੀ ਕਰੇ ਤਾਂ ਹੁਣ ਇਹਨੂੰ ਲੈ ਕੇ ਤੁਰ ਪਏ ਸ਼ਹਿਰ ਹੈਂ, ਤੇ ਬੁਰੇ ਅਸੀਂ ਬਣ ਜਾਂਦੇ ਵਿੱਚ ਹੈਂ।
ਉਹ ਤੇ ਗੱਲ ਆ ਮੰਮੀ, ਬਣ ਜਾਂਦੇ ਆ, ਉਹ ਤੇ ਗੱਲ ਆ।
ਮੈਂ ਦੱਸ ਇਹਦਾ ਕੀ ਕਰਾਂ ਇਲਾਜ ਮੁੰਡੇ ਦਾ, ਇਹ ਬਹੁਤ ਸਤਾਉਣ ਲੱਗ ਪਿਆ ਵਾ, ਪਤਾ ਨੀ ਕੀ ਇਹਨੂੰ।
ਤੇ ਮੰਮੀ ਭੈਣ ਭਰਾਵਾਂ ਦੇ ਫੋਨ ਆਉਣੇ ਹੀ ਹੁੰਦੇ ਆ। ਜੇ ਨਾ ਨਾ ਆਉਣ ਭੈਣ ਭਰਾਵਾਂ ਦੇ ਫੋਨ, ਫਿਰ ਵੀ ਗੱਲਾਂ ਲੋਕੀ ਬਣਾ ਲੈਂਦੇ ਆ। ਤੁਹਾਡੇ ਤੇ ਕਦੀ ਭੈਣ ਭਰਾ ਦਾ ਫੋਨ ਹੀ ਨਹੀਂ ਆਇਆ, ਤੇ ਜੇ ਆਉਂਦੇ ਤੇ ਗੱਲ ਕਰਨੀ ਨੀ। ਮੇਰੇ ਨੀ ਜੀਜੇ ਦਾ ਆਉਂਦਾ, ਮੇਰੀਆਂ ਨੀ ਭੈਣਾਂ ਦਾ ਆਉਂਦਾ।
ਤੇ ਜੇ ਬਲਜੀਤ ਕਰਨ ਡਈ ਸੀ ਆਉਣ ਵੀ ਡਿਆ ਸੀ ਕਹਿੰਦਾ ਤੈਨੂੰ ਗਾੜੀ ਫੜਾ ਦਿੰਦੀ, ਵੱਲ ਫੜ ਕਰ ਲਾ ਗੱਲ, ਤੂੰ ਨਾ ਵਹਿਮ ਪੈਂਦਾ, ਉਹ ਤਾਂ ਵਹਿਮ ਕਰਕੇ ਬਹਿ ਗਿਆ ਹੈਂ।
ਹੈ ਕਿਹੜਾ ਮੰਮੀ ਪੱਧਰਾ ਵਾ ਉਹ ਵੀ। ਆਹ ਫੇਰ ਜੇ ਤੁਸੀਂ ਆਖਣਾ ਹੈ ਤੁਹਾਡਾ ਮੁੰਡਾ ਹੀ ਆ, ਪਰ ਹੈ ਅਕਲ ਉਕਲ ਹੈ ਨੀ ਉਹਨੂੰ।
ਮੈਂ ਦੱਸ ਕੀ ਕਰਾਂ, ਮੈਂ ਕਿਹੜਾ ਮੁੰਡੇ ਨੂੰ ਕਹਿਣ ਡਈ, ਮੈਂ ਨਾ ਬਚਾਉਂਦੀ ਤੇ ਉਹਨੇ ਉਹ ਅੰਦਰ ਮਾਰ ਦੇਣੀ ਉਹਨੂੰ।
ਤੇ ਮੰਮੀ ਮਾਰਨ ਵਾਲੀ ਕਿਹੜੀ ਗੱਲ ਵਾ? ਕੋਈ ਬੇਰ ਵਾ ਜਿਹੜਾ ਮੂੰਹ 'ਚ ਪਾ ਲੈਣਾ ਵਾ ਕਿਸੇ ਨੇ?
ਤੇਰਾ ਦਿਮਾਗ ਖਰਾਬ ਵਾ, ਉਹ ਤਾਂ ਮੇਰੇ ਮੇਰੇ ਗਲ ਪੈਣ ਨੂੰ ਤਿਆਰ ਹੋ ਜਾਂਦਾ।
ਆਹੋ, ਇੱਥੇ ਸੌ ਭੂਆ ਦੇ ਮੁੰਡੇ, ਮਾਸੀਆਂ ਦੇ ਮੁੰਡੇ ਆਉਂਦੇ, ਕਈ ਆਉਂਦੇ ਆ। ਇਹ ਤੇ ਕਹਿੰਦਾ ਕਿਸੇ ਲਾਗੇ ਖਲੋ ਹੀ ਨਾ, ਗੱਲ ਹੀ ਨਾ ਕਰੋ, ਇਹਦਾ ਤੇ ਵੱਖਰਾ ਹੀ ਵਰਤੀਰਾ ਵਾ ਦੁਨੀਆ ਨਾਲੋਂ।
ਬਹੁਤ ਸਤਾਇਆ ਇਹਨੇ ਤਾਂ ਹੁਣ।
ਆਹੋ, ਹੁਣ ਸਤਾਇਆ ਤੁਸੀਂ ਤੇ ਹੁਣ ਹੁਣ ਆਨੇ ਆ ਤੇ, ਤੇ ਰੋਜ਼ ਦਾ ਕੰਮ ਵਾ ਅੱਜ ਦਾ।
ਮੈਂ ਨਹੀਂ ਪਤਾ ਨਹੀਂ ਕਿਉਂ ਨਹੀਂ ਬਸ ਆਹ ਮੈਂ ਤੇ ਬਲਜੀਤ ਆਨੀ ਆ ਚੱਲ ਸੁਧਰ ਜੂਗਾ, ਇਹ ਸਗੋਂ ਦਿਨ ਸੌ ਦਿਨ ਵਿਗੜਦਾ ਹੀ ਜਾਂਦਾ। ਕੀ ਪਤਾ ਕੀ ਬਣਨਾ ਮੇਰੇ ਹਿਸਾਬ ਨਾਲ, ਜੇ ਮੈਂ ਗਾਂਹ ਪਿਛਾਂਹ ਹੋਵਾਂ ਕਿਤੇ ਤੇ ਊਂ ਹੀ ਨੂੰ ਮਾਰ ਦੇਵੇ।
ਆਹੋ, ਫੇਰ ਹੁਣ ਅਸੀਂ ਕੀ ਕਰੀਏ, ਇਹਨਾਂ ਦੀ ਗੱਲ 'ਚ ਬੋਲ ਕੇ ਤੇ ਐਵੇਂ ਫੇਰ ਬੁਰੇ ਹੀ ਬਣੀਦਾ ਵਾ।
ਮੈਂ ਤਾਂ ਲੱਕੋਂ ਫਾਹੇ ਆ ਗਈ ਆ ਵੀ ਮੈਂ ਇਹਨੂੰ ਕੀ ਕਰਾਂ, ਮੁੰਡੇ ਨੂੰ ਕੀ ਨਾ ਕਰਾਂ।
ਹਾਂ
ਹੁਣ ਇਹ ਜੀ ਕਰੇ ਤੁਰ ਪਏ ਤੇ ਮੈਨੂੰ ਫੇਰ ਬੁਰੀ ਬਣਾ ਦੇਣਾ ਨੇ।
ਹਾਂ
ਉਹਨੇ ਵੀ ਨੱਚਦੀ ਫਿਰਨਾ ਵੀ ਲੈ ਮੈਂ ਚੱਲੀ ਓ, ਤੇ ਹੁਣ ਰੋਂਦੀ ਵਾਰ ਨਹੀਂ ਲੈਣ ਡਈ।
ਮਾਮੇ ਉਹ ਨੱਚਦੀ ਨੀ ਫਿਰਦੀ, ਉਹ ਇਹਨੂੰ ਉਹਦੇ ਮਗਰ ਲੱਗਣਾ ਪੈਂਦਾ ਵਾ। ਜੇ ਨਾ ਨਾ ਉਹ ਖੁਸ਼ ਹੋਵੇ ਫੇਰ ਦੂਜੇ ਪਾਸੇ ਮੁੜ ਪੈਂਦਾ ਵਾ ਵੀ ਤੂੰ ਲੋਕਾਂ ਨਾਲ ਗੱਲਾਂ ਕਰਦੀ ਖੁਸ਼ ਰਹਿਨੀ ਆ, ਫਿਰ ਹਾਂ ਗੱਲਾਂ ਹੋ ਜਾਂਦੀਆਂ ਈ।
ਬੜਾ ਸਤਾਅ ਵਾ
ਆਹੋ, ਸਤਾ ਹੀ ਆ, ਭਾਵੇਂ ਨੂੰਹ ਹੋਵੇ ਤੇ ਭਾਵੇਂ ਹੋਵੇ ਪੁੱਤ, ਸਤਾ ਮੰਮੀ ਦੋਵੇਂ ਪਾਸੇ ਹੀ ਹੁੰਦਾ ਵਾ।
ਦੋਵੇਂ ਪਾਸੇ ਪੂਰਾ ਵਾ।
ਆਹੋ।
ਮੈਨੂੰ ਉਲਟਾ ਸਾਰੇ ਗਿਆਨ ਦੇਣ ਦੇ ਪੈਂਦੇ ਆ ਵੀ ਇਹਨੂੰ ਗਿਆਨ ਦੇ ਦਈਏ ਜਿੰਨਾ ਬਣਦਾ ਵਾ।
ਇੱਥੇ ਬੈਠਾ।
ਕੁਛ ਨਹੀਂ ਵੀਰ ਜੀ, ਉਦਾਂ ਬੈਠਾ।
ਹਾਂ, ਤੇ ਬੂਟ ਬਾਟ ਲਾ ਲਿਆ ਕਰ ਕਿਸੇ ਵੇਲੇ,
ਦੱਸੋ ਦੱਸੋ, ਲਾ ਲੈਣੇ ਕੰਮਾਂ ਦੇ ਕੋਈ।
ਕੋਈ ਕੰਮ ਧੰਦਾ ਵੀ ਕਰ ਲਈਏ।
ਦੱਸੋ ਕੰਮ ਕੀ ਹੈਗਾ ਵਾ?
ਤੈਨੂੰ ਨੀ ਪਤਾ ਲੱਗਦਾ ਆਪ ਨੂੰ?
ਕੰਮ ਕੋਈ ਹੈ ਤਾਂ ਨਹੀਂ, ਡੰਗਰਾਂ ਪੱਠੇ ਪੁੱਠੇ ਤੇ ਪਾਤੇ ਮੈਂ
ਬਾਤ ਤੇ ਲਿਆਉਣੇ ਨੀ ਕਿ ਪੈਲੀ ਚ ਹੁਣ।
ਲਿਆਉਣੇ ਹੈਗੇ ਆ, ਚੱਲ ਚੱਲਦੇ ਆ।
ਆਹੋ, ਤਾਂ ਬਦਲ ਕੱਪੜੇ ਕੁਪੜੇ, ਬੂਟ ਬਾਟ ਲਾ ਤੇ ਪਾ ਸਰਕਾਰੀ ਵਰਦੀ, ਬਣੀਆਂ ਮਾਲ ਅਫਸਰ ਦੋਵੇਂ ਜਾਣੇ।
ਚਲੋ ਫਿਰ ਚੱਲਦੇ ਆ, ਕੋਈ ਗੱਲ ਨਹੀਂ ਆ।
ਆਹੋ, ਤੇ ਲੈ ਆਈਏ ਟਾਈਮ ਨਾਲ ਹੀ।
ਤੇ ਉਹ ਆਹੋ, ਤੇ ਪਾਣੀ ਹਾਲੀ ਲਾਉਣਾ ਨਹੀਂ ਹਾਲੀ ਤੇ
ਨਹੀਂ ਨਹੀਂ, ਪਾਣੀ ਦੇ ਪਰਸੋਂ ਚੌਥ ਜੇ ਲਾ, ਗਿੱਲੇ ਪੱਠੇ ਅਜੇ, ਥੋੜ੍ਹਾ ਧਿਆਨ ਦੇ ਲਿਆ ਕਰ, ਚੇਤਾ ਭੁੱਲ ਜਾਂਦਾ ਤੈਨੂੰ ਜਾਪਦਾ।
ਮੇਰੇ ਦਿਮਾਗ ਚੋਂ ਨਿਕਲ ਗਈ ਗੱਲ ਕਿਤੇ, ਟੈਨਸ਼ਨ ਹੀ।
ਸਰੋਂ ਨੂੰ ਪਾਣੀ ਲਾਉਣਾ, ਸਰੋਂ ਰਹਿ ਗਈ ਪਾਣੀ ਲਾਉਣ ਵਾਲੀ।
ਸਰੋਂ ਰਹਿ ਗਈ ਹਾਲੀ?
ਆਹੋ, ਪੱਠੇ ਭਰਤੇ ਆ, ਸਰੋਂ ਰਹਿ ਗਈ ਆ।
ਚੱਲ ਫਿਰ ਮੈਂ ਸਰੋਂ ਨੂੰ ਵੇਖ ਲੈਣਾ, ਕੋਈ ਗੱਲ ਨਹੀਂ, ਸਰੋਂ ਲਾ ਦਾਂਗੇ ਫਿਰ।
ਆਹੋ,
ਓਕੇ ਲਾ ਦਈਏ ਕਿ ਹਾਲੀ ਹੁਣੇ ਲਾਉਣਾ ਵਾ?
ਨਹੀਂ ਅੱਜ ਬੱਤੀ ਘੜੀ ਨੂੰ ਆਈ ਨਹੀਂ, ਫਿਰ ਲਾ ਦੇਣਾ ਨੂੰ ਲਾ ਕੇ ਖਾਦ ਖੂਦ ਪਾਈਏ ਕੁਝ ਮੁੜ ਕੇ।
ਚਲੋ ਫਿਰ ਹੁਣੇ ਲਾ ਦਾਂਗੇ ਫਿਰ। ਆਹੋ, ਫਿਰ ਨਿਬੇੜ ਦਾਂਗੇ ਕੰਮ, ਅੱਜ ਹੀ ਨਿਬੇੜ ਦਾਂਗੇ ਸਾਰਾ ਕੰਮ।
ਆਹੋ, ਤੇ ਚੱਲ ਆ ਉੱਠ, ਫੜੀਏ ਪੱਲੀ ਪੁੱਲੀ ਤੇ ਲੈ ਆਈਏ, ਤੇ ਕੱਪੜੇ ਬਦਲਣੇ ਬਦਲ ਲਾਂਗੇ, ਨਹੀਂ ਕਿ ਇੱਦਾਂ ਹੀ ਜਾਣਾ ਈ।
ਨਹੀਂ ਬਦਲਣੇ ਨਾ, ਚ- ਚਲੋ ਚਲੋ ਇਦਾਂ ਹੀ ਵਰਨੇ ਹੋਣੇ, ਕੋਈ ਗੱਲ ਨਹੀਂ।
ਚਲ ਆ ਫਿਰ, ਜਿਹੜੀ ਭਾਂਡੇ ਕਮਣੀ ਵੱਢ ਲਈਏ ਨਾ, ਕੰਮ ਨਿਬੜੇ।
ਆਹ ਫਿਰ ਤੋਂ ਆਹੋ ਚਲੋ ਕੋਈ ਗੱਲ ਨਹੀਂ ਭਾਈ। ਚਲੋ ਮੈਂ ਇੱਕ ਮਿੰਟ ਆਇਆ ਹੁਣੇ,
ਆ ਜਾਵੀਂ ਹੁਣ, ਬੈਠਾ ਨਾ ਰਵੀਂ।
ਮੈਂ ਆਇਆ ਹੁਣੇ, ਇੱਕ ਮਿੰਟ ਚ ਆਇਆ ਬਸ ਖਾਲੀ। ਤੂੰ ਫਿਰ ਫੋਨ ਲੈ ਕੇ ਬੈਠੀ।